ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਆਪਾਂ ਬੱਚਾ ਲਿਆਏ ਆ ਤੇ ਬਾਈ ਹੋਰਿਆਂ ਦੇ ਕੋਲੇ ਵਿਸੇਰਾ ਸੇਲ ਹੈ। ਜਿੰਨੀ ਕੁ ਡਿਟੇਲ ਆਪਣੇ ਭਰਾਵਾਂ ਨੇ ਆਪਾਂ ਨੂੰ ਦੱਸੀ ਆ, ਤੁਹਾਡੇ ਨਾਲ ਆਪਾਂ ਡਿਟੇਲ ਵੀਡੀਓ 'ਚ ਸਾਂਝੀ ਕਰਾਂਗੇ। ਬਣੇ ਰਹੋ ਜੀ ਵੀਡੀਓ ਦੇ ਐਂਡ ਤੱਕ ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਕਰਦੇ ਆਂ ਡਿਟੇਲ ਬਾਰੇ ਗੱਲਬਾਤ। ਤੇ ਨੌਂ ਮਹੀਨੇ ਉਮਰ ਦੱਸੀ ਹੈ ਜੀ ਮਾਲਕ ਵੀਰਾਂ ਨੇ, ਤੇ ਪਿਓ ਦੀ ਹਾਈਟ ਹੈਗੀ ਹੈ ਜੀ ਤਰੇਹਠ ਇੰਚ ਤੇ ਮਾਂ ਦੀ ਹਾਈਟ ਹੈਗੀ ਹੈ ਜੀ ਉਨਾਹਠ ਇੰਚ। ਤੇ ਹਾਈਟ ਕਰੂ ਮਿੱਤਰੋ ਵਿਸੇਰਾ ਹਲੇ ਹੋਰ ਵਧੀਆ। ਤੇ ਨੌਂ ਮਹੀਨੇ ਇਸ ਟਾਈਮ ਉਮਰ ਹੈ ਤੇ ਦਾਦਾ ਹੈਗਾ ਜੀ ਇਹਦਾ ਦੇਵਰਾਜ ਰਣੀਆ ਤੇ ਲੋਕੇਸ਼ਨ ਹੈਗੀ ਹੈ ਜੀ ਬਾਈ ਹੋਰਿਆਂ ਦੀ ਡਿਸਟ੍ਰਿਕਟ ਅੰਬਾਲਾ। ਤੇ ਰੇਟ ਬਾਈ ਹੋਰੇ ਦੱਸਣਗੇ ਫੋਨ ਤੇ, ਨੰਬਰ ਆਪਣੇ ਭਰਾਵਾਂ ਦਾ ਆਪਾਂ ਦੇਤਾ ਸਕਰੀਨ ਤੇ, ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ, ਭਾਅ ਬਣ ਜੂ ਬੱਚਾ, ਨੰਬਰ ਸਕਰੀਨ ਤੇ ਹੈ ਜੀ। ਤੇ ਬਾਕੀ ਜੇ ਤੁਸੀਂ ਵੀ ਆਪਣੇ ਪੇਜ ਤੇ ਕਾਸੇ ਵੀ ਚੀਜ਼ ਦੀ ਵੀਡੀਓ ਪ੍ਰਮੋਸ਼ਨ ਕਰਾਉਣੀ ਹੈ ਤਾਂ ਸੰਪਰਕ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।